ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ, ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਇੱਥੇ ਬਾਈ ਗੁਰਦੀਪ ਦੇ ਕੋਲ ਬਾਈ ਗੁਰਦੀਪ ਦੇ ਕੋਲ ਵਧੀਆ ਵਧੀਆ ਟਰੈਕਟਰ ਹੈਗੇ। ਆਜੋ, ਨਾਲ ਤੁਹਾਨੂੰ ਜਿਹੜੇ ਟਰੈਕਟਰ ਆ ਉਹਨਾਂ ਦੀ ਕੰਡੀਸ਼ਨ ਦਿਖਾਉਣੇ ਆ, ਨਾਲ ਮਾਡਲ, ਰੇਟ ਸਾਰਾ ਕੁਝ ਆ। ਬਾਈ ਦੇ ਜਿਹੜੇ ਰੇਟ ਆ ਉਹ ਵੀ ਬਿਲਕੁਲ ਜੈਨੂਅਨ ਆ, ਜੈਨੂਅਨ ਰੇਟ ਆ। ਆਜੋ, ਤੁਹਾਨੂੰ ਟਰੈਕਟਰਾਂ ਦੀ ਕੰਡੀਸ਼ਨ ਦਿਖਾ ਦਿੰਦੇ ਆ ਤੇ ਨਾਲ ਹੀ ਬਾਈ ਦੇ ਨਾਲ ਕਰਦੇ ਆ ਗੱਲਬਾਤ। ਬਾਈ ਗੁਰਦੀਪ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਜੀ, ਹੋਰ ਘਰ ਪਰਿਵਾਰ ਜੀ?
ਸਭ ਵਧੀਆ, ਰਾਜੀ ਖੁਸ਼ੀ ਹੈ, ਪ੍ਰਮਾਤਮਾ ਦੀ ਮਿਹਰ ਹੈ ਜੀ।
ਜੀ ਜੀ ਤੇ ਬਾਈ ਕਿੰਨੇ ਟਰੈਕਟਰ ਅੱਜ ਆਪਾਂ ਨੂੰ ਤੁਸੀਂ ਦਿਖਾਓਗੇ?
ਅੱਜ ਆਪਾਂ ਤਲਵੰਡੀ ਸਾਬੋ ਵੀਰੇ ਤਿੰਨ ਟਰੈਕਟਰ ਲੈ ਕੇ ਆਏ ਹੋਏ ਆ।
ਜੀ ਬਾਈ।
ਤੇ ਨਿਊ ਹੋਲੈਂਡ ਪਚਵੰਜਾ ਸੌ, ਫਾਰਮ ਟਰੈਕ ਸੱਠ ਪਚਵੰਜਾ, ਸੋਨਾਲੀਕਾ ਸੱਤ ਸੌ ਪੰਜਾਹ।
ਜੀ। ਜੀ। ਠੀਕ ਹੈ ਜੀ। ਤੇ ਬਾਈ ਜੀ, ਆਹ ਟਰੈਕਟਰ ਬਾਰੇ ਜਾਣਕਾਰੀ ਦਿਓ ਜੀ।
ਇਹ ਨਿਊ ਹੋਲੈਂਡ ਪਚਵੰਜਾ ਸੌ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ।
ਠੀਕ ਹੈ ਜੀ।
ਪੰਜਾਬ ਨੰਬਰ ਹੈ। ਟਾਇਰ ਇਹਦੇ ਨਾਲ ਦੇ ਸੀ, ਆਪਾਂ ਲਾਹ ਕੇ ਦੁਬਾਰੇ ਚੇਂਜ ਕਰਿਆ, ਹੁਣ ਪਏ ਆ।
ਠੀਕ
ਕਲੱਚ ਪਲੇਟ ਵੀ ਇਹਦੀ ਨਾਲ ਦੀ ਸੀ ਟਰੈਕਟਰ ਦੀ, ਆਪਾਂ ਉਹ ਆਪ ਬਦਲੀ ਆ ਹੁਣ।
ਠੀਕ ਹੈ ਜੀ।
ਪੱਚੀ ਸੌ ਘੰਟਾ ਇਹ ਚੱਲਿਆ ਹੋਇਆ ਓਰੀਜਨਲ।
ਪੱਚੀ ਸੌ ਘੰਟਾ ਜੀ?
ਹਾਂਜੀ ਹਾਂ, ਪੱਚੀ ਸੌ ਘੰਟਾ ਚੱਲਿਆ, ਸਾਰਾ ਹੀ ਟਰੈਕਟਰ ਓਰੀਜਨਲ ਹੈ ਜਿੰਨਾ ਵੀ ਹੈਗਾ।
ਠੀਕ ਹੈ ਜੀ। ਜੀ।
ਸਰਵਿਸ ਇਹਦੀ ਨਵੀਂ ਹੋਈ ਹੋਈ ਹੈ ਜੀ।
ਜੀ।
ਹਾਂਜੀ।
ਬਾਈ ਟਾਇਰ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਾ ਦਿਓ।
ਮੂਹਰਲੇ ਟਾਇਰ ਵੱਡੇ ਜਹਾਜ਼ੀ ਪਾਏ ਹੋਏ ਨੇ ਜੀ ਇਹਦੇ।
ਜੀ, ਠੀਕ ਹੈ ਜੀ। ਟਾਇਰ
ਰਿਮਾਂ ਵਗੈਰਾ ਸਾਰਾ ਟਰੈਕਟਰ ਓਰੀਜਨਲ ਹੈ, ਜਿੰਨਾ ਵੀ ਟਰੈਕਟਰ ਹੈਗਾ ਸਾਰੀ ਓਰੀਜਨਲ ਹੈ ਜੀ।
ਜੀ ਜੀ
ਪੱਚੀ ਸੌ ਘੰਟੇ ਚੱਲਿਆ ਹੋਇਆ ਸਾਰਾ।
ਜੀ। ਤੇ ਬਾਈ ਜੀ, ਕਲੱਚ ਗੇਅਰ ਦਾ ਕੰਮ ਜਿਹੜਾ ਸਾਰਾ ਕੁਝ ਉਹ ਓਕੇ ਹੈ ਜੀ?
ਹਾਂਜੀ ਓਕੇ। ਕਲੱਚ ਪਲੇਟ ਦੀ ਨਾਲ ਦੀ ਸੀ ਵੀਰੇ, ਆਪਾਂ ਹੁਣ ਆਪ ਚੇਂਜ ਕਰੀਏ, ਨਵੀਂ ਪਾਈ ਹੈ। ਇਹਦੋਂ ਆਪਾਂ ਆਪ ਹੀ ਕੰਮ ਧੰਦਾ ਲਿਆ ਸਾਰਾ, ਕੱਦੂ ਵਗੈਰਾ ਇਹਨੇ ਕਰਿਆ, ਅਚਾਰ ਵਗੈਰਾ ਪਾਇਆ ਸੀ ਇਹਨਾਂ।
ਠੀਕ ਜੀ ਜੀ ਠੀਕ ਹੈ ਬਾਈ। ਤੇ ਬਾਈ ਜੀ, ਕਿਤੇ ਕਲਮ ਵਗੈਰਾ ਤਾਂ ਨਹੀਂ ਕੋਈ ਲੱਗੀ ਹੋਈ ਜੀ?
ਨਹੀਂ ਜੀ, ਸਾਰਾ ਟਰੈਕਟਰ ਓਰੀਜਨਲ ਹੈ ਜਿੰਨਾ ਵੀ ਹੈਗਾ। ਬੰਦਾ ਚਾਹੇ ਜਾ ਕੇ ਏਜੰਸੀ ਜਾ ਕੇ ਚੈੱਕ ਵੀ ਕਰਵਾ ਸਕਦਾ ਵੀ ਇਹ ਰੰਗ ਦੁਬਾਰਾ ਹੋਇਆ ਵਾ ਜਾਂ ਓਰੀਜਨਲ ਹੈ।
ਠੀਕ ਹੈ ਜੀ।
ਹਾਂਜੀ।
ਜੀ ਬਾਈ, ਲੈ ਵੀ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਕਿਤੇ ਕੋਈ ਕਮੀ ਪੇਸ਼ੀ ਨਾ ਰਵੇ। ਮੀਟਰ ਮੂਟਰ ਸਾਰਾ ਕੁਝ ਚੰਗੀ ਤਰ੍ਹਾਂ ਚੈੱਕ ਕਰਾ ਦਿਓ। ਤੇ ਬੈਕ ਸਾਈਡ ਤੋਂ ਗੁਰਦੀਪ ਵੀਰੇ, ਕਾਗਜ਼ ਪੱਤਰਾਂ ਬਾਰੇ ਦੱਸੋ, ਕਾਗਜ਼ ਪੱਤਰ ਸਾਰੇ ਓਕੇ ਹੈ ਜੀ?
ਹਾਂਜੀ ਓਕੇ ਜੀ, ਆਈਡੀਆ ਵਗੈਰਾ ਸਾਰਾ ਸਮੇਤ ਤੁਹਾਨੂੰ ਸਭ ਕੁਝ ਮਿਲੂਗਾ ਜੀ।
ਠੀਕ ਹੈ ਜੀ। ਤੇ ਬਾਈ ਗੁਰਦੀਪ, ਇੱਕ ਲੋਨ ਦੀ ਸੁਵਿਧਾ ਵਗੈਰਾ ਹੈਗੀ ਆ?
ਲੋਨ ਕਰਵਾ ਕੇ ਦੇ ਦਿਆਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਤੇ ਡਾਊਨ ਪੇ
ਲੋਨ ਅਗਲੇ ਸਿਮ ਜਿਹੜਾ ਲੋਨ ਆ ਨਾ ਜੀ, ਉਹ ਅਗਲੇ ਦੇ ਸਿਬਲ ਸਕੋਰ ਤੇ ਡਿਪੈਂਡ ਕਰਦਾ ਵੀ ਅਗਲੇ ਨੂੰ ਕਿੰਨਾ ਲੋਨ ਹੋਣਾ ਹੈ।
ਠੀਕ ਹੈ ਜੀ।
ਹਾਂਜੀ।
ਜੀ।
ਜੇ ਅਗਲੇ ਦਾ ਸਿਬਲ ਸਕੋਰ ਵਧੀਆ ਹੋਊਗਾ ਤਾਂ ਅਗਲੇ ਨੂੰ ਲੋਨ ਥੋੜਾ ਵੱਧ ਮਿਲ ਜੂਗਾ ਜੀ।
ਜੀ।
ਜੇ ਥੋੜਾ ਸਿਬਲ ਸਕੋਰ ਡਾਊਨ ਆ ਫਿਰ ਉਸ ਹਿਸਾਬ ਨਾਲ ਹੋ ਜਾਣਾ ਨਾ ਜੀ।
ਠੀਕ ਹੈ ਜੀ। ਤੇ ਬਾਈ ਡਾਊਨ ਪੇਮੈਂਟ ਕਿੰਨੀ ਕੁ ਲੈ ਕੇ ਆਉਣ ਦਰਸ਼ਕ?
ਦਰਸ਼ਕ ਮੰਨ ਲਓ ਜੀ, ਮੰਨ ਲਓ ਇਹ ਟਰੈਕਟਰ ਤੇ ਲੋਨ ਆ ਜਿਹੜਾ ਲਗਭਗ ਉਹ ਹੋਊਗਾ ਢਾਈ ਤੋਂ ਪੌਣੇ ਤਿੰਨ ਲੱਖ ਦਾ ਜੀ।
ਠੀਕ ਹੈ ਜੀ।
ਹਾਂਜੀ।
ਜੀ ਬਾਈ। ਤੇ ਬਾਈ ਇੱਧਰ ਸਾਰਾ ਕੰਮ ਓਕੇ ਹੈ ਜੀ?
ਹਾਂ, ਸਾਰਾ ਓਰੀਜਨਲ ਹੈ, ਜਿੰਨਾ ਵੀ ਹੈਗਾ ਓਰੀਜਨਲ ਹੀ ਹੈ ਜੀ।
ਜੀ। ਲੈ ਵੀ ਇਧਰੋਂ ਚੰਗੀ ਤਰ੍ਹਾਂ ਚੈੱਕ ਕਰਵਾ ਦਿਓ, ਮਰਗਾੜਾਂ ਦੇ ਉੱਪਰ ਚੰਗੀ ਤਰ੍ਹਾਂ ਬਾਈ ਕੈਮਰਾ ਮਾਰ ਦਿਓ। ਠੀਕ ਆ, ਮਰਗਾੜਾਂ ਦੇ ਉੱਪਰ, ਇੰਜਣ ਦੇ ਉੱਪਰ ਤੇ ਮੀਟਰ ਦੇ ਉੱਪਰ ਆਪਾਂ ਜਿਹੜਾ ਕੈਮਰਾ ਉਹ ਮਾਰ ਕੇ ਦਿਖਾਤਾ।
ਠੀਕ ਆ, ਬਰੀਕੀ ਨਾਲ ਆਪਾਂ ਸਾਰਾ ਇਹ ਟਰੈਕਟਰ ਦੀ ਵੀਡੀਓ ਬਣਾ ਦੇਣੀ ਆ। ਚੰਗੀ ਤਰ੍ਹਾਂ ਕੈਮਰਾ ਬਾਈ ਮਾਰਿਆ। ਹਾਂ ਬਾਈ ਗੁਰਦੀਪ ਵੀਰੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈ ਵੀਰੇ।
ਠੀਕ ਹੈ ਜੀ।
ਇਹ ਨੰਬਰ ਹਰਿਆਣੇ ਦੀ, ਐਨਓਸੀ ਆਪਾਂ ਦੇਵਾਂਗੇ ਜੀ।
ਠੀਕ ਹੈ ਜੀ।
ਗਿਆਰਾਂ ਸੌ ਘੰਟਾ ਇਹ ਚੱਲਿਆ ਹੋਇਆ, ਟਾਇਰ ਟੂਰ ਨਾਲ ਦੇ ਨੇ ਵੀਰੇ ਇਹਦੇ ਸਾਰੇ।
ਜੀ।
ਜਿੰਨਾ ਵੀ ਇਹ ਸਾਰਾ ਓਰੀਜਨਲ ਹੈ ਜੀ।
ਜੀ।
ਕਲਮ ਲੱਗੀ ਸਾਫ ਕਰਦੇ ਆਪਾਂ ਜਿੰਮ ਦੇਣਦਾਰ ਹੋਵਾਂਗੇ।
ਜੀ।
ਟੀ ਟਵੰਟੀ ਗੇਅਰ, ਝੋਟੇ ਗੇਅਰ ਵਾਲਾ ਕਹਿੰਦੇ ਜਿਹਨੂੰ, ਉਹ ਟਰੈਕਟਰ ਹੈ ਜੀ ਇਹ। ਦੋ ਹਜ਼ਾਰ ਉੱਨੀ ਦਾ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ। ਜੀ।
ਇਹ ਸਾਈਡ ਕਲੱਚ ਦੇ ਵਿੱਚ ਆਇਆ ਜੀ ਦੋ ਹਜ਼ਾਰ ਉੱਨੀ ਮਾਡਲ ਦੇ ਵਿੱਚ। ਕੋਈ ਕੋਈ ਟਰੈਕਟਰ ਆਏ ਸੀ, ਇਹ ਟੌਪ ਵਾਲਾ ਮਾਡਲ ਜਿਵੇਂ ਸਾਈਡ ਕਲੱਚ ਆਈ ਇਹ, ਆਈਪੀ ਟੂ ਕਹਿੰਦੇ ਜਿਹਨੂੰ।
ਠੀਕ ਠੀਕ ਹੈ ਬਾਈ ਜੀ।
ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਟੌਪ ਟਰੈਕਟਰ ਜੀ।
ਜੀ। ਤੇ ਬਾਈ ਜੀ ਕਿੰਨਾ ਰੇਟ ਰੱਖਿਆ ਤੇ ਡਿਸਕਾਊਂਟ ਵਗੈਰਾ ਕਿੰਨਾ ਦਿਓਗੇ ਜੀ?
ਇਹਦਾ ਰੇਟ ਵੀਰੇ ਛੇ ਲੱਖ ਪੰਦਰਾਂ ਹਜ਼ਾਰ ਹੈ।
ਛੇ ਪੰਦਰਾਂ ਜੀ।
ਹਾਂਜੀ, ਛੇ ਲੱਖ ਦਾ ਵੀਰੇ ਆਪਾਂ ਦੇ ਦਿਆਂਗੇ।
ਠੀਕ ਹੈ ਬਾਈ। ਠੀਕ ਹੈ ਜੀ, ਵੀ ਪੰਦਰਾਂ ਹਜ਼ਾਰ ਰੁਪਇਆ ਮਾਨਤਾਨ ਕਰ ਦਿਓ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਓਕੇ ਬਾਈ। ਲੈ ਬਾਈ, ਇਧਰੋਂ ਚੰਗੀ ਤਰ੍ਹਾਂ ਬਾਈ ਚੈੱਕ ਕਰਾ ਦਿਓ। ਤੇ ਬਾਈ ਜੀ ਕਾਗਜ਼ ਪੱਤਰਾਂ ਬਾਰੇ ਦੱਸੋ।
ਕਾਗਜ਼ ਪੱਤਰਾਂ ਬਾਰੇ ਵੀਰੇ ਓਕੇ ਹੈਗਾ, ਐਨਓਸੀ ਆਪਾਂ ਦੇਵਾਂਗੇ।
ਠੀਕ ਹੈ ਜੀ।
ਬੀਮੇ ਦਾ ਤੇ ਨਾ ਕਰਵਾਉਣ ਦਾ ਖਰਚਾ ਅਗਲੇ ਦਾ ਹੋਊ, ਐਨਓਸੀ ਦਾ ਖਰਚਾ ਜਿਹੜਾ ਉਹ ਆਪਣਾ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ ਇੰਜਣ ਗੇਅਰ ਵਗੈਰਾ ਦੀ ਸਾਰਾ ਕੁਝ ਗਰੰਟੀ ਹੈ ਜੀ, ਓਕੇ ਵਾਲਾ ਕੰਮ ਹੈ ਜੀ।
ਇੰਜਣ ਗੇਅਰ ਸਾਰਾ ਓਕੇ ਹੈ ਜੀ, ਗਰੰਟੀ ਵਾਲਾ ਟਰੈਕਟਰ ਜੀ। ਓਕੇ ਜੀ, ਓਕੇ।
ਠੀਕ ਹੈ ਜੀ। ਤੇ ਬਾਈ ਟਾਇਰਾਂ ਬਾਰੇ ਹੁਣ ਦੱਸੋ, ਟਾਇਰ ਤੇ
ਟਾਇਰ ਇਹਦੇ ਨਾਲ ਦੇ ਨੇ ਵੀਰੇ, ਗਿਆਰਾਂ ਸੌ ਪੱਚੀ ਘੰਟੇ ਚੱਲਿਆ ਹੋਇਆ ਟਰੈਕਟਰ ਜੀ ਇਹ।
ਗਿਆਰਾਂ ਸੌ ਪੱਚੀ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨੇ ਪੈਸੇ ਬਾਈ ਟਾਇਰ ਪਏ ਹੋਏ ਆ?
ਟਾਇਰ ਇਹਦੇ ਪਚੱਤਰ ਪੈਸੇ ਹੈਗੇ ਜੀ ਨਾਲ ਦੇ।
ਜੀ, ਪਚੱਤਰ ਪੈਸੇ ਆ ਹਨਾ ਜੀ।
ਹਾਂਜੀ
ਹਾਂ, ਲੈ ਵੀ ਚੰਗੀ ਤਰ੍ਹਾਂ ਕੈਮਰਾ ਮਾਰ ਦਿਓ ਮਰਗਾੜਾਂ ਦੇ ਵਿੱਚ, ਠੀਕ ਆ, ਇੰਜਣ ਦੇ ਵਿੱਚ, ਤਾਂ ਕਿ ਜਿਹੜਾ ਕਿਸੇ ਪ੍ਰਕਾਰ ਦਾ ਕਿਸੇ ਨੂੰ ਕੋਈ ਸ਼ੱਕ ਸਵਾਲ ਨਾ ਰਹੇ ਜੀ।
ਹਾਂਜੀ।
ਪੰਦਰਾਂ ਹਜ਼ਾਰ ਰੁਪਇਆ ਬਾਈ, ਇਹ ਤੋਂ ਡਿਸਕਾਊਂਟ ਕੋਈ ਹੋਰ ਕੋਈ ਹੋਰ?
ਪੰਦਰਾਂ ਹਜ਼ਾਰ ਚੋਂ ਡਿਸਕਾਊਂਟ ਕਰ ਦਾਂਗੇ। ਬਾਕੀ ਬੰਦੇ ਦੇ ਆਏ ਦਾ ਮਾਨਤਾਨ ਜ਼ਰੂਰ ਕਰਾਂਗੇ ਜੀ, ਜਿਹੜਾ ਤੁਹਾਡਾ ਵੀਡੀਓ ਦੇਖ ਕੇ ਉਹਦਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਠੀਕ ਹੈ ਬਾਈ, ਠੀਕ ਹੈ ਜੀ, thank you ਜੀ। ਲੈ ਵੀ ਗੁਰਦੀਪ ਬਾਈ, ਹੁਣ ਇਹਦੇ ਬਾਰੇ ਦੱਸੋ ਸੋਨਾਲੀਕਾ।
ਇਹ ਸੋਨਾਲੀਕਾ ਦੋ ਹਜ਼ਾਰ ਚੌਦਾਂ ਮਾਡਲ ਹੈ, ਪੰਜਾਬ ਨੰਬਰ ਦਾ ਜੀ।
ਜੀ ਬਾਈ।
ਟਾਇਰ ਇਹਦੇ ਚੌਕੜਾ ਚਾਰਾ ਵੀ ਨਵੇਂ ਨੇ ਵੀਰੇ, ਪੰਜ ਸਾਲ ਦੀ ਗਾਰੰਟੀ ਆ ਟਾਇਰਾਂ ਦਾ।
ਜੀ।
ਆਪਾਂ ਅਗਲੇ ਦੇ ਨਾਲ ਜਿਹੜਾ ਬੰਦਾ ਖਰੀਦੂਗਾ ਉਹਦੇ ਨਾਲ ਆਪਾਂ ਬਿੱਲ ਕਟਵਾ ਕੇ ਦੇਵਾਂਗੇ ਜੀ, ਪੰਜ ਸਾਲ ਦੀ ਗਾਰੰਟੀ ਦੇ ਨਾਲ।
ਠੀਕ ਠੀਕ ਹੈ ਬਾਈ ਜੀ।
ਇੰਜਣ ਗੇਅਰ ਦਾ, ਲਿਫਟ ਦਾ ਓਕੇ ਹੈ ਜੀ। ਦੋ ਹਜ਼ਾਰ ਚੌਦਾਂ ਦਾ ਟੌਪ ਵਾਲਾ ਮਾਡਲ ਆ ਜੀ ਇਹ।
ਜੀ ਜੀ। ਤੇ ਗੁਰਦੀਪ ਵੀਰੇ ਕਿੰਨੀ ਡਿਮਾਂਡ ਆ, ਕਿੰਨਾ ਡਿਸਕਾਊਂਟ ਦੇਵੋਗੇ ਜੀ?
ਇਹਦੀ ਡਿਮਾਂਡ ਹੈਗੀ ਵੀਰੇ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ।
ਚਾਰ ਪੰਤਾਲੀ ਜੀ।
ਹਾਂਜੀ।
ਠੀਕ ਹੈ ਜੀ।
ਇਹ ਆਪਾਂ ਸਵਾ ਚਾਰ ਲੱਖ ਦਾ ਵੀਰੇ ਦੇ ਦਿਆਂਗੇ।
ਠੀਕ ਹੈ ਜੀ, ਸਵਾ ਚਾਰ ਦਾ ਜੀ।
ਹਾਂਜੀ। ਡੰਡਾ ਫੱਟੀ ਹੁੱਕ ਡਰਾਈਵਰ ਸਾਰਾ ਨਾਲ ਆ ਜੀ ਇਹਦੇ।
ਜੀ ਜੀ।
ਜੋ ਕੰਪਨੀ ਵੱਲੋਂ ਸਮਾਨ ਹੈ ਉਹ ਸਾਰਾ ਸਮਾਨ ਨਾਲ ਮਿਲੂਗਾ ਜੀ।
ਜੀ ਜੀ ਜੀ। ਲੈ ਵੀ ਚੰਗੀ ਤਰ੍ਹਾਂ ਗੁੱਲੀਆਂ ਵਗੈਰਾ ਤੇ ਮਾਰ ਦਿਓ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰਾ ਦਿਓ
ਇਹ ਵੀ ਆਹ ਦੇਖੋ ਵੀ ਕਿਰਾਏ ਭਾੜੇ ਵਾਲਾ ਟਿਕਟ ਨਹੀਂ ਹੈਗਾ, ਨਹੀਂ ਕਿਰਾਏ ਭਾੜੇ ਦੇ ਹੁੱਕਾਂ ਹੱਕਾਂ ਜਮੀ ਵੱਡੀਆਂ ਹੁੰਦੀਆਂ ਨੇ। ਡਰਾਈਵਰ ਡਰੋਵ ਦੀ ਕੰਡੀਸ਼ਨ ਦੇਖੋ ਕਿੱਡੀ ਚੰਗੀ ਪਈ ਆ ਹਜੇ ਨਾਲ। ਮੜਗਾੜਾ ਮੁੜਾਂ ਦਾ ਬਿਲਕੁਲ ਸਾਫ਼ ਟਰੈਕਟਰ ਹੈ ਜੀ ਇਹ।
ਜੀ। ਹਾਂ, ਸਾਫ਼ ਪਿਆ ਹੋਇਆ ਟਰੈਕਟਰ ਹੈ ਜੀ।
ਹਾਂਜੀ ਹਾਂਜੀ।
ਜੀ।
ਸਾਂਭਿਆ ਹੋਇਆ ਟਰੈਕਟਰ, ਨਾਲ ਦੇ ਟਾਇਰ ਲਾ ਕੇ ਆਪਾਂ ਦੁਬਾਰੇ ਨਵੇਂ ਪਾਏ ਆ ਜੀ। ਇਹ ਬਾਈ ਤੇਈ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਜੀ ਇਹ।
ਅੱਛਾ ਅੱਛਾ, ਤੇਈ ਸੌ।
ਹਾਂਜੀ।
ਠੀਕ ਹੈ ਬਾਈ।
ਤੇ ਬਾਕੀ ਸਾਰਾ ਜਿਹੜਾ ਕੰਮ ਕੁਮ ਹੋਇਆ ਬਾਈ ਜੀ ਗੁਰਦੀਪ ਵੀਰੇ, ਓਕੇ ਹੈ ਸਾਰਾ?
ਨਾ ਇਹ ਸਾਰਾ ਓਰੀਜਨਲ ਟਰੈਕਟਰ ਹੈ ਜੀ, ਹਜੇ ਇੰਜਣ ਖੁੱਲਿਆ ਖਾਲਿਆ ਨਹੀਂ ਹੈਗਾ ਜੀ ਟਰੈਕਟਰ ਦਾ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਲੈ ਵੀ ਦਰਸ਼ਕੋ, ਬਾਈ ਕੋਲ ਤਿੰਨ ਟਰੈਕਟਰ ਸੀ, ਜਿਹੜੀ ਟਰੈਕਟਰਾਂ ਦੇ ਮਾਡਲ, ਕੰਡੀਸ਼ਨ, ਕਿੰਨੀ ਬਾਈ ਦੀ ਡਿਮਾਂਡ ਸੀ, ਕਿੰਨਾ ਡਿਸਕਾਊਂਟ ਸੀ, ਸਾਰਾ ਕੁਝ ਬਾਈ ਨੇ ਦੱਸਤਾ। ਗੁਰਦੀਪ ਵੀਰੇ, ਹੁਣ ਆਪਣਾ ਜਿਹੜਾ ਨੰਬਰ ਹੈ, ਕੰਟੈਕਟ ਨੰਬਰ ਬੋਲ ਦਿਓ
ਵੀਰੇ ਕੰਟੈਕਟ ਨੰਬਰ ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਤਾਲੀ ਛਪੰਜਾ।
ਜੀ।
ਪਿੰਡ ਮੇਰਾ ਮੌੜ ਆ, ਬਰਨਾਲੇ ਜ਼ਿਲ੍ਹੇ 'ਚ ਮੇਰਾ ਪਿੰਡ ਪੈਂਦਾ ਜੀ।
ਜੀ
ਬੁੱਧਵਾਰ ਨੂੰ ਅਸੀਂ ਤਲਵੰਡੀ ਮੰਡੀ ਤੇ ਹੁੰਦੇ ਆ ਜੀ, ਬਾਕੀ ਦਿਨ ਟਰੈਕਟਰ ਮੇਰੇ ਘਰ ਹੁੰਦੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਗੁਰਦੀਪ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵਧੀਆ ਜਾਣਕਾਰੀ ਦਿੱਤੀ, ਧੰਨਵਾਦ।
ਧੰਨਵਾਦ, ਧੰਨਵਾਦ।